ਦੋਸਤੋ, Gal Baat Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਕਿਸੇ ਦੀ ਨਿੰਦਾ ਕਰਨ ਨਹੀਂ, ਸਗੋਂ ਤਰਕ ਅਤੇ ਸਬੂਤਾਂ ਦੀ ਇੱਕ ਡੂੰਘੀ ਯਾਤਰਾ ਤੇ ਚੱਲਾਂਗੇ। ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਰੱਬ ਦਾ ਵਿਚਾਰ ਆਖਰ ਆਇਆ ਕਿੱਥੋਂ? ਜੇ ਇਹ ਸੱਚ ਹੈ, ਤਾਂ ਇੰਨਾ ਵੱਖ-ਵੱਖ ਕਿਉਂ ਹੈ? ਅਤੇ ਸਾਡੀ ਅਸਲ ਜ਼ਿੰਦਗੀ ਵਿੱਚ ਸਾਡੇ ਵਿਸ਼ਵਾਸ ਅਤੇ ਸਾਡੇ ਅਮਲਾਂ ਵਿਚਕਾਰ ਇੰਨਾ ਵੱਡਾ ਪਾੜਾ ਕਿਉਂ ਹੈ? ਅੱਜ ਦੀ ਇਹ ਗੱਲਬਾਤ ਤੁਹਾਡੀਆਂ ਬਹੁਤ ਸਾਰੀਆਂ ਧਾਰਨਾਵਾਂ ਨੂੰ ਚੁਣੌਤੀ ਦੇਵੇਗੀ। ਮੇਰੇ ਨਾਲ ਅੰਤ ਤੱਕ ਬਣੇ ਰਹੋ, ਕਿਉਂਕਿ ਅੱਜ ਅਸੀਂ ਸਿਰਫ ਵਿਸ਼ਵਾਸ ਦੀ ਨਹੀਂ, ਸਗੋਂ ਸੋਚ ਦੀ ਗੱਲ ਕਰਾਂਗੇ। ਭਾਗ ਇੱਕ, ਮਨੁੱਖੀ ਮਨ ਵਿੱਚ ਰੱਬ ਦਾ ਜਨਮ। ਆਓ ਸਮੇਂ ਵਿੱਚ ਹਜ਼ਾਰਾਂ ਸਾਲ ਪਿੱਛੇ ਚੱਲੀਏ। ਉਸ ਸਮੇਂ ਜਦੋਂ ਇਨਸਾਨ ਜੰਗਲਾਂ ਅਤੇ ਗੁਫਾਵਾਂ ਵਿੱਚ ਰਹਿੰਦਾ ਸੀ। ਉਹ ਇੱਕ ਸ਼ਿਕਾਰੀ ਇਕੱਠ ਕਰਨ ਵਾਲਾ ਸੀ। ਉਸ ਦੀ ਜ਼ਿੰਦਗੀ ਬਹੁਤ ਛੋਟੀ ਅਤੇ ਖਤਰਿਆਂ ਨਾਲ ਭਰੀ ਹੋਈ ਸੀ। ਹਰ ਪਾਸੇ ਖਤਰਾ ਸੀ: ਜੰਗਲੀ ਜਾਨਵਰ, ਜ਼ਹਿਰੀਲੇ ਸੱਪ, ਬਿਮਾਰੀਆਂ, ਭੁੱਖਮਰੀ ਅਤੇ ਅਚਾਨਕ ਬਦਲਦਾ ਮੌਸਮ। ਇਸ ਮਾਹੌਲ ਵਿੱਚ ਜਿਉਂਦੇ ਰਹਿਣ ਲਈ ਮਨੁੱਖੀ ਦਿਮਾਗ ਨੇ ਇੱਕ ਖਾਸ ਤਰੀਕੇ ਨਾਲ ਕੰਮ ਕਰਨਾ ਸਿੱਖਿਆ। ਉਸਨੇ ਹਰ ਘਟਨਾ ਪਿੱਛੇ ਕੋਈ ਕਾਰਨ ਲੱਭਣਾ ਸ਼ੁਰੂ ਕੀਤਾ, ਖਾਸਕਰ ਕੋਈ ਕਰਨ ਵਾਲਾ। ਇਸ ਨੂੰ ਏਜੰਸੀ ਡਿਟੈਕਸ਼ਨ ਕਹਿੰਦੇ ਹਨ। ਉਦਾਹਰਣ ਵਜੋਂ, ਜੇ ਝਾੜੀਆਂ ਵਿੱਚ ਕੋਈ ਖੜਕਾ ਹੁੰਦਾ, ਤਾਂ ਇਹ ਸੋਚਣਾ ਜ਼ਿਆਦਾ ਸੁਰੱਖਿਅਤ ਸੀ ਕਿ ਉੱਥੇ ਕੋਈ ਸ਼ੇਰ ਹੈ, ਨਾ ਕਿ ਸਿਰਫ ਹਵਾ। ਜਿਸਨੇ ਸ਼ੇਰ ਸੋਚਿਆ, ਉਹ ਭੱਜ ਕੇ ਬਚ ਗਿਆ। ਜਿਸਨੇ ਹਵਾ ਸੋਚਿਆ, ਉਹ ਸ਼ਾਇਦ ਮਾਰਿਆ ਗਿਆ। ਇਸ ਲਈ ਸਾਡਾ ਦਿਮਾਗ ਹਰ ਚੀਜ਼ ਪਿੱਛੇ ਕੋਈ ਇਰਾਦਾ ਲੱਭਣ ਦਾ ਆਦੀ ਹੋ ਗਿਆ। ਜਦੋਂ ਇਸੇ ਦਿਮਾਗ ਨੇ ਅਸਮਾਨ ਵੱਲ ਦੇਖਿਆ, ਤਾਂ ਉਸ ਨੂੰ ਵਿਗਿਆਨ ਦਾ ਪਤਾ ਨਹੀਂ ਸੀ। ਜਦੋਂ ਬੱਦਲ ਗਰਜਦੇ ਅਤੇ ਬਿਜਲੀ ਚਮਕਦੀ, ਤਾਂ ਉਸ ਨੂੰ ਲੱਗਿਆ ਕਿ ਕੋਈ ਗੁੱਸੇ ਵਾਲਾ ਦੇਵਤਾ ਅਸਮਾਨ ਵਿੱਚ ਹਥੌੜਾ ਮਾਰ ਰਿਹਾ ਹੈ। ਜਦੋਂ ਭੂਚਾਲ ਆਉਂਦਾ, ਤਾਂ ਉਸ ਨੂੰ ਲੱਗਿਆ ਕਿ ਧਰਤੀ ਦੇ ਹੇਠਾਂ ਕੋਈ ਦੇਵਤਾ ਨਾਰਾਜ਼ ਹੈ। ਜਦੋਂ ਫਸਲ ਚੰਗੀ ਹੁੰਦੀ, ਤਾਂ ਇਹ ਧਰਤੀ ਮਾਂ ਦੀ ਕਿਰਪਾ ਸੀ। ਇਹ ਪਹਿਲੇ ਰੱਬ ਸਨ, ਕੁਦਰਤ ਦੀਆਂ ਤਾਕਤਾਂ ਦਾ ਮਨੁੱਖੀਕਰਨ। ਇਹ ਡਰ ਅਤੇ ਅਗਿਆਨਤਾ ਵਿੱਚੋਂ ਪੈਦਾ ਹੋਏ ਸਨ। ਇਹ ਉਸ ਸਮੇਂ ਦੀ ਸਭ ਤੋਂ ਵਧੀਆ ਕੋਸ਼ਿਸ਼ ਸੀ ਦੁਨੀਆ ਨੂੰ ਸਮਝਣ ਦੀ। ਭਾਗ ਦੋ, ਇੱਕ ਰੱਬ ਜਾਂ ਹਜ਼ਾਰਾਂ ਕਹਾਣੀਆਂ। ਸ੍ਰਿਸ਼ਟੀ ਦੀ ਉਲਝਣ। ਜੇਕਰ ਬ੍ਰਹਿਮੰਡ ਨੂੰ ਬਣਾਉਣ ਵਾਲਾ ਕੋਈ ਇੱਕ ਸਿਰਜਣਹਾਰ ਹੁੰਦਾ, ਤਾਂ ਦੁਨੀਆ ਬਣਾਉਣ ਦੀ ਕਹਾਣੀ ਸਾਰਿਆਂ ਲਈ ਇੱਕੋ ਜਿਹੀ ਹੋਣੀ ਚਾਹੀਦੀ ਸੀ। ਪਰ ਜਦੋਂ ਅਸੀਂ ਵੱਖ-ਵੱਖ ਸੱਭਿਆਚਾਰਾਂ ਦੀਆਂ ਕਹਾਣੀਆਂ ਦੇਖਦੇ ਹਾਂ, ਤਾਂ ਜ਼ਮੀਨ ਅਸਮਾਨ ਦਾ ਫਰਕ ਦਿਸਦਾ ਹੈ। ਆਓ ਕੁਝ ਉਦਾਹਰਣਾਂ ਦੇਖੀਏ।
ਈਸਾਈ, ਇਸਲਾਮ ਅਤੇ ਯਹੂਦੀ ਧਰਮ, ਇਹਨਾਂ ਧਰਮਾਂ ਅਨੁਸਾਰ ਰੱਬ ਨੇ ਮਨੁੱਖ ਨੂੰ ਮਿੱਟੀ ਤੋਂ ਬਣਾਇਆ। ਪ੍ਰਾਚੀਨ ਮਿਸਰ, ਉਹਨਾਂ ਦੀ ਕਹਾਣੀ ਹੈ ਕਿ ਦੇਵਤਾ ਆਤੁਮ ਨੇ ਉਲਟੀ ਕਰਕੇ ਜਾਂ ਨਿੱਛ ਮਾਰ ਕੇ ਬਾਕੀ ਦੇਵਤਿਆਂ ਅਤੇ ਦੁਨੀਆ ਨੂੰ ਬਣਾਇਆ। ਨੌਰਸ ਮਿਥਿਹਾਸ, ਇੱਥੇ ਦੁਨੀਆ ਯਮੀਰ ਨਾਂ ਦੇ ਇੱਕ ਦੈਤ ਦੇ ਮ੍ਰਿਤਕ ਸਰੀਰ ਤੋਂ ਬਣੀ, ਉਸ ਦੀ ਖੋਪੜੀ ਤੋਂ ਅਸਮਾਨ, ਮਾਸ ਤੋਂ ਧਰਤੀ ਅਤੇ ਖੂਨ ਤੋਂ ਸਮੁੰਦਰ ਬਣੇ। ਹਿੰਦੂ ਧਰਮ, ਇੱਕ ਕਥਾ ਅਨੁਸਾਰ ਭਗਵਾਨ ਵਿਸ਼ਨੂੰ ਦੀ ਨਾਭੀ ਵਿੱਚੋਂ ਇੱਕ ਕਮਲ ਦਾ ਫੁੱਲ ਨਿਕਲਿਆ, ਜਿਸ ਉੱਤੇ ਬ੍ਰਹਮਾ ਜੀ ਪੈਦਾ ਹੋਏ ਅਤੇ ਉਹਨਾਂ ਨੇ ਸੰਸਾਰ ਦੀ ਰਚਨਾ ਕੀਤੀ। ਚੀਨੀ ਮਿਥਿਹਾਸ, ਇੱਥੇ ਪੰਗੂ ਨਾਂ ਦੇ ਇੱਕ ਜੀਵ ਦੇ ਸਰੀਰ ਤੋਂ ਦੁਨੀਆ ਬਣੀ, ਉਸ ਦੇ ਸਾਹ ਤੋਂ ਹਵਾ ਅਤੇ ਅੱਖਾਂ ਤੋਂ ਸੂਰਜ ਚੰਦ ਬਣੇ। ਤਾਂ ਸਵਾਲ ਇਹ ਹੈ ਕਿ ਇਹ ਸਾਰੀਆਂ ਕਹਾਣੀਆਂ ਇੱਕੋ ਸਮੇਂ ਸੱਚ ਕਿਵੇਂ ਹੋ ਸਕਦੀਆਂ ਹਨ? ਕੀ ਹਰ ਸੱਭਿਆਚਾਰ ਲਈ ਇੱਕ ਵੱਖਰਾ ਰੱਬ ਸੀ ਜਿਸ ਨੇ ਵੱਖਰੀ ਦੁਨੀਆ ਬਣਾਈ? ਜਾਂ ਇਹ ਕਹਾਣੀਆਂ ਮਨੁੱਖ ਦੀ ਕਲਪਨਾ ਦੀ ਉਪਜ ਹਨ ਜੋ ਉਸ ਦੇ ਸੱਭਿਆਚਾਰ ਅਤੇ ਵਾਤਾਵਰਣ ਤੇ ਨਿਰਭਰ ਕਰਦੀਆਂ ਸਨ? ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਜੈਨ ਧਰਮ ਅਤੇ ਬੁੱਧ ਧਰਮ ਵਰਗੇ ਵੱਡੇ ਧਰਮ ਤਾਂ ਕਿਸੇ ਸਿਰਜਣਹਾਰ ਰੱਬ ਨੂੰ ਮੰਨਦੇ ਹੀ ਨਹੀਂ। ਉਹਨਾਂ ਅਨੁਸਾਰ ਇਹ ਬ੍ਰਹਿਮੰਡ ਹਮੇਸ਼ਾ ਤੋਂ ਹੈ। ਇਸ ਲਈ ਇਹ ਦਰਸਾਉਂਦਾ ਹੈ ਕਿ ਪਰਮਾਤਮਾ ਅਤੇ ਇਸ ਬ੍ਰਹਿਮੰਡ ਦੀ ਸਿਰਜਣਾ ਬਾਰੇ ਵਿਚਾਰ ਵੱਖ-ਵੱਖ ਧਰਮਾਂ ਅਤੇ ਸੱਭਿਆਚਾਰਾਂ ਵਿੱਚ ਇੱਕੋ ਜਿਹੇ ਨਹੀਂ ਹਨ ਅਤੇ ਇਹ ਹਰੇਕ ਧਰਮ ਦੇ ਸੱਭਿਆਚਾਰ ਅਨੁਸਾਰ ਪੈਦਾ ਕੀਤੇ ਗਏ ਹਨ। ਭਾਗ ਤਿੰਨ, ਵਿਸ਼ਵਾਸ ਅਤੇ ਅਮਲ ਵਿਚਲਾ ਪਾੜਾ। ਹੁਣ ਆਓ ਗੱਲ ਕਰੀਏ ਸਭ ਤੋਂ ਵੱਡੀ ਸੱਚਾਈ ਦੀ। ਅਸੀਂ ਕਹਿੰਦੇ ਕੁਝ ਹਾਂ, ਪਰ ਕਰਦੇ ਕੁਝ ਹੋਰ ਹਾਂ। ਸਾਡੇ ਅਮਲ ਸਾਡੇ ਵਿਸ਼ਵਾਸ ਨੂੰ ਝੂਠਾ ਸਾਬਤ ਕਰ ਦਿੰਦੇ ਹਨ। ਆਓ ਵਿਆਹ ਦੀ ਉਦਾਹਰਣ ਲਈਏ। ਸਿੱਖ ਧਰਮ ਵਿੱਚ ਆਨੰਦ ਕਾਰਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੁੰਦਾ ਹੈ, ਜਿਸ ਨੂੰ ਰੱਬ ਦਾ ਜਿਉਂਦਾ ਜਾਗਦਾ ਰੂਪ ਮੰਨਿਆ ਜਾਂਦਾ ਹੈ। ਇਸ ਰਸਮ ਨੂੰ ਦੋ ਰੂਹਾਂ ਦਾ ਮੇਲ ਕਿਹਾ ਜਾਂਦਾ ਹੈ। ਪਰ ਫਿਰ ਵੀ ਤਲਾਕ ਹੁੰਦੇ ਹਨ, ਘਰੇਲੂ ਹਿੰਸਾ ਹੁੰਦੀ ਹੈ ਅਤੇ ਦਾਜ ਪਿੱਛੇ ਧੀਆਂ ਨੂੰ ਜਿਉਂਦਿਆਂ ਸਾੜ ਦਿੱਤਾ ਜਾਂਦਾ ਹੈ। ਜੇ ਰੱਬ ਨੇ ਆਪ ਉਹ ਰਿਸ਼ਤਾ ਜੋੜਿਆ ਸੀ, ਤਾਂ ਉਹ ਉਸ ਨੂੰ ਟੁੱਟਣ ਜਾਂ ਤਬਾਹ ਹੋਣ ਤੋਂ ਕਿਉਂ ਨਹੀਂ ਰੋਕਦਾ? ਸੱਚ ਤਾਂ ਇਹ ਹੈ ਕਿ ਇਹ ਇੱਕ ਸਮਾਜਿਕ ਰਸਮ ਹੈ ਅਤੇ ਰਿਸ਼ਤੇ ਦੀ ਸਫਲਤਾ ਸਿਰਫ ਦੋ ਇਨਸਾਨਾਂ ਦੇ ਵਿਵਹਾਰ ਤੇ ਨਿਰਭਰ ਕਰਦੀ ਹੈ, ਕਿਸੇ ਰੱਬੀ ਦਖਲ ਤੇ ਨਹੀਂ। ਇੰਸ਼ੋਰੈਂਸ ਦੀ ਉਦਾਹਰਣ, ਇਹ ਉਦਾਹਰਣ ਤੁਹਾਡੀਆਂ ਅੱਖਾਂ ਖੋਲ੍ਹ ਦੇਵੇਗੀ। ਤੁਸੀਂ ਲੱਖਾਂ ਦੀ ਨਵੀਂ ਕਾਰ ਖਰੀਦ ਕੇ ਉਸ ਨੂੰ ਮੰਦਰ ਗੁਰਦੁਆਰੇ ਮੱਥਾ ਟਿਕਾਉਣ ਲੈ ਕੇ ਜਾਂਦੇ ਹੋ, ਬਾਬਾ ਜੀ ਮਿਹਰ ਰੱਖਣ। ਪਰ ਅਗਲੇ ਹੀ ਦਿਨ ਤੁਸੀਂ ਉਸ ਕਾਰ ਦਾ ਇੰਸ਼ੋਰੈਂਸ ਵੀ ਕਰਵਾਉਂਦੇ ਹੋ। ਕਿਉਂ? ਜੇ ਤੁਹਾਨੂੰ ਬਾਬਾ ਜੀ ਤੇ ਪੂਰਾ ਭਰੋਸਾ ਹੈ, ਤਾਂ ਬੀਮੇ ਦੀ ਕੀ ਲੋੜ ਹੈ? ਕਿਤੇ ਨਾ ਕਿਤੇ ਤੁਹਾਡਾ ਦਿਮਾਗ ਜਾਣਦਾ ਹੈ ਕਿ ਹਾਦਸੇ ਵੇਲੇ ਰੱਬ ਨਹੀਂ, ਇੰਸ਼ੋਰੈਂਸ ਕੰਪਨੀ ਹੀ ਕੰਮ ਆਵੇਗੀ।
ਇਸੇ ਤਰ੍ਹਾਂ ਅਸੀਂ ਰਾਤ ਨੂੰ ਆਪਣੇ ਘਰਾਂ ਅਤੇ ਇੱਥੋਂ ਤੱਕ ਕਿ ਧਾਰਮਿਕ ਸਥਾਨਾਂ ਦੇ ਦਰਵਾਜ਼ਿਆਂ ਤੇ ਤਾਲੇ ਕਿਉਂ ਲਗਾਉਂਦੇ ਹਾਂ? ਜੇ ਰੱਬ ਹਰ ਥਾਂ ਹੈ ਅਤੇ ਰੱਖਿਆ ਕਰਦਾ ਹੈ, ਤਾਂ ਚੋਰਾਂ ਦਾ ਕੀ ਡਰ? ਸਾਡੇ ਅਮਲ ਦਿਖਾਉਂਦੇ ਹਨ ਕਿ ਅਸੀਂ ਅਸਲ ਵਿੱਚ ਮਨੁੱਖੀ ਸੁਰੱਖਿਆ ਪ੍ਰਣਾਲੀਆਂ ਤੇ ਭਰੋਸਾ ਕਰਦੇ ਹਾਂ। ਭਾਗ ਚਾਰ, ਅੱਜ ਦੀ ਦੁਨੀਆ ਵਿੱਚ ਰੱਬ ਦੀ ਚੁੱਪੀ ਅਤੇ ਦੁੱਖ ਦੀ ਸਮੱਸਿਆ। ਜੇ ਰੱਬ ਹੈ ਅਤੇ ਉਹ ਦਖਲ ਦਿੰਦਾ ਹੈ, ਤਾਂ ਅੱਜ ਦੀ ਦੁਨੀਆ ਵਿੱਚ ਉਸ ਦੀ ਮੌਜੂਦਗੀ ਕਿਉਂ ਨਹੀਂ ਦਿਸਦੀ? ਚਮਤਕਾਰਾਂ ਦਾ ਯੁੱਗ ਖਤਮ ਹੋ ਗਿਆ ਹੈ। ਪੁਰਾਣੀਆਂ ਕਿਤਾਬਾਂ ਚਮਤਕਾਰਾਂ ਨਾਲ ਭਰੀਆਂ ਪਈਆਂ ਹਨ। ਸਮੁੰਦਰ ਦੋ ਹਿੱਸਿਆਂ ਵਿੱਚ ਵੰਡੇ ਗਏ, ਪਹਾੜ ਚੁੱਕੇ ਗਏ, ਮੁਰਦੇ ਜਿਉਂਦੇ ਹੋ ਗਏ। ਅੱਜ ਦੁਨੀਆ ਵਿੱਚ ਅੱਠ ਅਰਬ ਮੋਬਾਈਲ ਕੈਮਰੇ ਹਨ, ਪਰ ਅਜਿਹਾ ਇੱਕ ਵੀ ਚਮਤਕਾਰ ਰਿਕਾਰਡ ਨਹੀਂ ਹੁੰਦਾ। ਕਿਉਂ? ਕੀ ਰੱਬ ਕੈਮਰੇ ਤੋਂ ਸ਼ਰਮਾਉਂਦਾ ਹੈ ਜਾਂ ਇਹ ਕਹਾਣੀਆਂ ਸਿਰਫ ਕਹਾਣੀਆਂ ਹੀ ਸਨ? ਕਰਮ ਦਾ ਸਿਧਾਂਤ। ਜਦੋਂ ਅਸੀਂ ਦੁੱਖ ਦੀ ਗੱਲ ਕਰਦੇ ਹਾਂ, ਤਾਂ ਇੱਕ ਜਵਾਬ ਮਿਲਦਾ ਹੈ, ਇਹ ਤਾਂ ਉਸ ਦੇ ਕਰਮਾਂ ਦਾ ਫਲ ਹੈ। ਪਰ ਆਓ ਇਸ ਨੂੰ ਤਰਕ ਨਾਲ ਪਰਖੀਏ। ਹੁਣ ਇੱਕ ਬਹੁਤ ਗੰਭੀਰ ਉਦਾਹਰਣ ਲੈਂਦੇ ਹਾਂ। ਕਲਪਨਾ ਕਰੋ, ਕਿਸੇ ਵਿਅਕਤੀ ਦਾ ਬੇਰਹਿਮੀ ਨਾਲ ਕਤਲ ਹੋ ਜਾਂਦਾ ਹੈ। ਕਰਮ ਦੇ ਸਿਧਾਂਤ ਨੂੰ ਮੰਨਣ ਵਾਲੇ ਕਹਿ ਸਕਦੇ ਹਨ, ਜ਼ਰੂਰ ਇਸ ਦੇ ਪਿਛਲੇ ਜਨਮ ਦੇ ਕੋਈ ਮਾੜੇ ਕਰਮ ਹੋਣਗੇ, ਤਾਂ ਹੀ ਇਸ ਨਾਲ ਅਜਿਹਾ ਹੋਇਆ। ਇਹ ਰੱਬ ਦਾ ਨਿਆਂ ਹੈ। ਜੇ ਅਸੀਂ ਇਸ ਗੱਲ ਨੂੰ ਸੱਚ ਮੰਨ ਲਈਏ, ਤਾਂ ਜੇ ਇਹ ਰੱਬ ਦਾ ਨਿਆਂ ਸੀ, ਤਾਂ ਫਿਰ ਕਾਤਲ ਨੂੰ ਸਜ਼ਾ ਕਿਉਂ ਮਿਲਣੀ ਚਾਹੀਦੀ ਹੈ? ਕਾਤਲ ਤਾਂ ਸਿਰਫ ਰੱਬ ਦੇ ਨਿਆਂ ਨੂੰ ਲਾਗੂ ਕਰਨ ਦਾ ਇੱਕ ਜ਼ਰੀਆ ਬਣਿਆ। ਤਾਂ ਫਿਰ ਕੀ ਸਾਨੂੰ ਪੁਲਿਸ ਕੋਲ ਐਫ ਆਈ ਆਰ ਦਰਜ ਕਰਵਾਉਣੀ ਚਾਹੀਦੀ ਹੈ ਜਾਂ ਚੁੱਪ ਕਰਕੇ ਬੈਠ ਜਾਣਾ ਚਾਹੀਦਾ ਹੈ ਕਿ ਰੱਬ ਦੀ ਰਜ਼ਾ ਸੀ? ਅਸਲੀਅਤ ਇਹ ਹੈ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕਤਲ ਇੱਕ ਇਨਸਾਨੀ ਅਪਰਾਧ ਹੈ, ਰੱਬ ਦਾ ਨਿਆਂ ਨਹੀਂ। ਸਾਡੇ ਅਮਲ ਸਾਡੇ ਵਿਸ਼ਵਾਸ ਨੂੰ ਝੂਠਾ ਸਾਬਤ ਕਰ ਦਿੰਦੇ ਹਨ। ਜੰਗ ਅਤੇ ਆਜ਼ਾਦੀ। ਧਾਰਮਿਕ ਦੇਸ਼ ਅਰਬਾਂ ਰੁਪਏ ਹਥਿਆਰਾਂ ਤੇ ਕਿਉਂ ਖਰਚ ਕਰਦੇ ਹਨ? ਜੇ ਰੱਬ ਰੱਖਿਆ ਕਰਦਾ ਹੈ, ਤਾਂ ਫੌਜ ਦੀ ਕੀ ਲੋੜ ਹੈ? ਜਦੋਂ ਭਗਤ ਸਿੰਘ ਵਰਗੇ ਸਾਡੇ ਆਜ਼ਾਦੀ ਘੁਲਾਟੀਏ ਦੇਸ਼ ਲਈ ਲੜ ਰਹੇ ਸਨ, ਤਾਂ ਕੋਈ ਰੱਬ ਉਹਨਾਂ ਦੀ ਮਦਦ ਲਈ ਕਿਉਂ ਨਹੀਂ ਆਇਆ? ਇੱਕ ਹੋਰ ਉਦਾਹਰਣ, ਜਿੱਥੇ ਲੋਕ ਕਹਿੰਦੇ ਹਨ ਰੱਬ ਨੂੰ ਆ ਕੇ ਸਭ ਠੀਕ ਕਰਨਾ ਚਾਹੀਦਾ ਹੈ। ਅੱਜ ਲੋਕ ਕਹਿੰਦੇ ਹਨ ਕਿ ਦੁਨੀਆ ਵਿੱਚ ਇੰਨਾ ਜ਼ੁਲਮ ਹੈ, ਰੱਬ ਨੂੰ ਅਵਤਾਰ ਲੈਣਾ ਚਾਹੀਦਾ ਹੈ। ਪਰ ਕੀ ਰਾਮ ਦੇ ਸਮੇਂ ਵਿੱਚ ਯੁੱਧ ਨਹੀਂ ਹੋਇਆ? ਕੀ ਕ੍ਰਿਸ਼ਨ ਦੇ ਸਮੇਂ ਮਹਾਭਾਰਤ ਵਿੱਚ ਲੱਖਾਂ ਲੋਕ ਨਹੀਂ ਮਾਰੇ ਗਏ? ਸਿੱਖ ਗੁਰੂਆਂ ਨੂੰ ਜ਼ੁਲਮ ਦੇ ਖਿਲਾਫ ਲੜਾਈਆਂ ਨਹੀਂ ਲੜਨੀਆਂ ਪਈਆਂ? ਉਹਨਾਂ ਦੇ ਆਪਣੇ ਸਮੇਂ ਵਿੱਚ ਗਰੀਬੀ, ਬਿਮਾਰੀ ਅਤੇ ਅਨਿਆਂ ਸੀ। ਜੇ ਉਹ ਉਦੋਂ ਸਭ ਕੁਝ ਠੀਕ ਨਹੀਂ ਕਰ ਸਕੇ, ਤਾਂ ਅੱਜ ਕੋਈ ਕਿਉਂ ਆਵੇਗਾ? ਇਹ ਦਰਸਾਉਂਦਾ ਹੈ ਕਿ ਦੁੱਖ ਜੀਵਨ ਦਾ ਹਿੱਸਾ ਹੈ ਅਤੇ ਇਸ ਨੂੰ ਹੱਲ ਕਰਨ ਦੀ ਜ਼ਿੰਮੇਵਾਰੀ ਹਮੇਸ਼ਾ ਇਨਸਾਨਾਂ ਦੀ ਹੀ ਰਹੀ ਹੈ। ਤਾਂ ਦੋਸਤੋ, ਅੱਜ ਦੀ ਇਸ ਗੱਲਬਾਤ ਵਿੱਚ ਅਸੀਂ ਦੇਖਿਆ ਕਿ ਕਿਵੇਂ ਰੱਬ ਦਾ ਵਿਚਾਰ ਸ਼ੁਰੂਆਤੀ ਇਨਸਾਨ ਦੇ ਡਰ ਅਤੇ ਅਗਿਆਨਤਾ ਵਿੱਚੋਂ ਪੈਦਾ ਹੋਇਆ।
ਅਸੀਂ ਦੇਖਿਆ ਕਿ ਕਿਵੇਂ ਦੁਨੀਆ ਭਰ ਦੇ ਸੱਭਿਆਚਾਰਾਂ ਨੇ ਆਪਣੀਆਂ-ਆਪਣੀਆਂ ਕਹਾਣੀਆਂ ਅਤੇ ਆਪਣੇ-ਆਪਣੇ ਰੱਬ ਬਣਾਏ, ਜੋ ਇੱਕ ਦੂਜੇ ਨਾਲ ਮੇਲ ਨਹੀਂ ਖਾਂਦੇ। ਅਸੀਂ ਇਹ ਵੀ ਦੇਖਿਆ ਕਿ ਸਾਡੇ ਰੋਜ਼ਾਨਾ ਦੇ ਅਮਲ, ਜਿਵੇਂ ਇੰਸ਼ੋਰੈਂਸ ਕਰਵਾਉਣਾ ਜਾਂ ਤਾਲੇ ਲਗਾਉਣਾ, ਸਾਡੇ ਅੰਦਰਲੇ ਅਵਿਸ਼ਵਾਸ ਨੂੰ ਦਰਸਾਉਂਦੇ ਹਨ। ਇਸ ਸਾਰੀ ਗੱਲਬਾਤ ਦਾ ਮਕਸਦ ਨਿਰਾਸ਼ਾ ਫੈਲਾਉਣਾ ਨਹੀਂ, ਸਗੋਂ ਸ਼ਕਤੀ ਵਾਪਸ ਇਨਸਾਨਾਂ ਦੇ ਹੱਥਾਂ ਵਿੱਚ ਦੇਣਾ ਹੈ। ਅਸੀਂ ਕਿਸੇ ਕਾਲਪਨਿਕ ਸਹਾਰੇ ਦੀ ਉਡੀਕ ਕਰਨ ਦੀ ਬਜਾਏ ਆਪਣੀਆਂ ਸਮੱਸਿਆਵਾਂ ਨੂੰ ਖੁਦ ਹੱਲ ਕਰਨ ਦੇ ਸਮਰੱਥ ਹਾਂ। ਦੁਨੀਆ ਨੂੰ ਬਿਹਤਰ ਬਣਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਅਤੇ ਸਾਡੇ ਕੋਲ ਇਸ ਨੂੰ ਕਰਨ ਲਈ ਵਿਗਿਆਨ, ਤਰਕ ਅਤੇ ਹਮਦਰਦੀ ਵਰਗੇ ਸ਼ਕਤੀਸ਼ਾਲੀ ਸੰਦ ਹਨ। ਜੇ ਤੁਹਾਨੂੰ ਸਾਡੀ ਇਹ ਕੋਸ਼ਿਸ਼ ਅਤੇ ਇਹ ਵਿਚਾਰ ਪਸੰਦ ਆਏ, ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਸਾਡਾ ਹੌਸਲਾ ਵਧਾਓ। ਤੁਹਾਡਾ ਇੱਕ ਲਾਈਕ ਇਸ ਆਵਾਜ਼ ਨੂੰ ਹੋਰ ਲੋਕਾਂ ਤੱਕ ਪਹੁੰਚਾਉਣ ਵਿੱਚ ਮਦਦ ਕਰਦਾ ਹੈ। ਤੁਹਾਡੇ ਇਸ ਵਿਸ਼ੇ ਤੇ ਕੀ ਵਿਚਾਰ ਹਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਜਿਨ੍ਹਾਂ ਨਾਲ ਤੁਸੀਂ ਅਜਿਹੀਆਂ ਡੂੰਘੀਆਂ ਗੱਲਾਂ ਕਰ ਸਕਦੇ ਹੋ। Gal Baat Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਅਸੀਂ ਮਿਲ ਕੇ ਸੋਚਦੇ ਰਹੀਏ ਅਤੇ ਸਵਾਲ ਕਰਦੇ ਰਹੀਏ। ਤੁਹਾਡਾ ਧੰਨਵਾਦ।